ਸਾਨੂੰ ਫਖਰ ਹੈ ਤੁਹਾਡੇ ਤੇ ਕਿ ਤੁਸੀਂ ਇਸ ਲੜਾਈ ਦੇ ਵਿੱਚ ਮੂੰਹ ਮੋੜੋਗੇ ਮੋਦੀ ਦਾ ਵੀ, ਤੇ ਆ ਜਿਹੜਾ ਮੋਦੀ ਦਾ ਚੇਲਾ ਜਾਂ ਛੋਟਾ ਬੈਠਾ ਇੱਥੇ ਆਪਣਾ ਆ ਜਿਹਦਾ ਕਹਿੰਦੇ ਸੀਐਮ ਇੱਥੋਂ ਦਾ, ਉਹ ਉੱਪਰਲੀਆਂ ਏਜੰਸੀਆਂ ਵਰਤੀ ਜਾਂਦਾ ਹੈ, ਇਹ ਥੱਲੇ ਵਾਲੀਆਂ ਏਜੰਸੀਆਂ ਵਰਤੀ ਜਾਂਦੇ ਆ। ਕਦੇ ਤਾਂ ਸਰਦਾਰ ਸ਼ਹੀਦ ਆਜਮ ਭਗਤ ਸਿੰਘ ਦੀ ਪੱਗ ਟੌਰੇ ਵਾਲੀ ਬੰਨ੍ਹ ਲੈਂਦੇ ਆ, ਕਦੇ ਫਿਰ ਲਾਹ ਲੈਂਦੇ ਆ, ਕਿਉਂਕਿ ਦਿੱਲੀ ਵਾਲਿਆਂ ਤੋਂ ਡਰਦੇ ਆ, ਦਿੱਲੀ ਵਾਲੇ ਮਗਰ ਪੈ ਜਾਣਗੇ। ਓਏ ਕਿਉਂ ਡਰਦਾ ਭਾਈ ਦਿੱਲੀ ਵਾਲਿਆ? ਦਿੱਲੀ ਦੇ ਲੋਕਾਂ ਨੂੰ ਉੱਥੋਂ ਭਜਾਏ ਵੇ ਐ, ਉੱਥੋਂ ਭਜਾਏ ਵੇ ਨੇ ਸਾਰੇ ਦਿੱਲੀ ਚੋਂ ਕੱਢ ਕੇ, ਲੁੱਟ ਪੱਟ ਕੇ ਆ ਗਏ, ਹੁਣ ਇੱਥੇ ਲੁੱਟਣ ਪੱਟਣ ਆਏ ਨੇ। ਜੇ ਤੂੰ ਨਹੀਂ ਕੱਢ ਸਕਦਾ, ਆ ਰਹਿ ਗਏ 4-6 ਮਹੀਨੇ, ਸਾਡੇ ਪੰਜਾਬ ਦੀ ਜਨਤਾ ਇੱਥੋਂ ਸਫਾਇਆ ਕਰਕੇ ਤੋਰੇਗੀ। ਆਮ ਆਦਮੀ ਪਾਰਟੀ ਦੇ ਲੋਕਾਂ ਦਾ ਲਹੂ ਪੀਂਦੀ ਹੈ। ਕੋਈ ਨਹੀਂ, ਮਿਹਣਾ ਮਾਰ ਕੇ ਗਏ ਹੋ ਰੰਧਾਵਾ ਜੀ ਬੇਟਾ, ਸਾਰੀ ਉਹ ਤਾਂ ਆ ਗਏ ਕਿ ਬਦਲਾਅ ਚ ਦੇਖੀਏ ਕੀ ਹੈ। ਲੈ ਕੇ ਭਗਵੰਤ ਮਾਨ ਨੂੰ ਕਹਿ ਦਿਓ ਸੰਗਰੂਰ ਦੀਆਂ ਸਾਰੀਆਂ ਸੀਟਾਂ ਤੇ ਭਾਵੇਂ ਅਪਲਾਈ ਕਰਦੇ, ਜ਼ਮਾਨਤ ਜ਼ਬਤ ਕਰਾ ਕੇ ਭੇਜਾਂਗੇ ਇੱਥੋਂ ਅਸੀਂ, ਜ਼ਮਾਨਤ ਜ਼ਬਤ। ਕਿਉਂਕਿ ਇਹ ਧਰਤੀ ਹੈ ਜਿਹੜੀ ਸਾਡੀ ਸੰਗਰੂਰ ਦੀ, ਇਹਦੇ ਚਾਰੇ ਕੰਨੀਆਂ ਤੇ ਸ਼ਹਾਦਤ ਦਾ ਤੇ ਕੁਰਬਾਨੀਆਂ ਦਾ ਇੱਕ ਬਾਕਾਇਦਾ ਇੱਕ ਕਿੱਲੇ ਗੱਡੇ ਹੋਏ ਐ। ਆਹ ਮਲੇਰਕੋਟਲੇ ਵਾਲੇ ਪਾਸੇ ਜਾਂਦੇ ਆ, ਸਾਡੇ ਕਿਵੇਂ ਕੂਕਿਆਂ ਨੇ ਮੋੜੇ ਉਸ ਵਕਤ ਦੀ ਜਾਬਰ ਸਰਕਾਰ ਦੇ ਮੂੰਹ ਤੋਪਾਂ ਦੇ ਅੱਗੇ ਖੜ ਕੇ। ਸੇਵਾ ਸਿੰਘ ਠੀਕਰੀ ਵਾਲਾ ਜੀ ਨੇ ਸਾਰੀ ਜ਼ਿੰਦਗੀ ਲਾਤੀ, ਝੁਕੇ ਨਹੀਂ ਸਰਕਾਰ ਦੇ ਮੂਹਰੇ। ਇੱਥੇ ਰਾਜੇ ਮਹਾਰਾਜਾ ਦੀਆਂ ਸਰਕਾਰਾਂ ਆਈਆਂ ਉਸ ਵਕਤ ਵੀ, ਰਾਜਿਆਂ ਦੀਆਂ ਹਮਾਇਤੀ। ਇਸੇ ਤਰ੍ਹਾਂ ਨਾਲ ਸਾਡੀ ਚੱਪਾ ਚੱਪਾ ਧਰਤੀ ਭਰੀ ਹੋਈ ਹੈ। ਅੱਜ ਇਸ ਧਰਤੀ ਦੇ ਉੱਤੇ ਅਸੀਂ ਜਦੋਂ ਵੀ ਕੋਈ ਵਕਤ ਪਿਆ ਹੈ, ਅੱਤਵਾਦ, ਵੱਖਵਾਦ, ਸੰਗਰੂਰ ਨਿਵਾਸੀ ਸਾਰਿਆਂ ਤੋਂ ਪਹਿਲਾਂ, ਮੈਨੂੰ ਯਾਦ ਹੈ ਸਰਦਾਰ ਦਰਬਾਰਾ ਸਿੰਘ ਜੀ ਕਹਿੰਦੇ ਹੁੰਦੇ, ਮੋਰਚਾ ਲੱਗਿਆ, ਜੇ ਅੱਜ ਹੋਰ ਪਾਸਿਓਂ ਨਹੀਂ ਕੋਈ ਜਥਾ ਆਇਆ ਤਾਂ ਸੰਗਰੂਰ ਵਾਲਿਆਂ ਨੂੰ ਕਹੋ, ਸੰਗਰੂਰ ਵਾਲੇ ਜਾ ਕੇ ਸਾਡਾ ਜਥਾ ਤਿਆਰ ਹੁੰਦਾ, ਲੜ ਲੜ ਕੇ ਮੂਹਰੇ ਜਾਂਦੇ। ਅਸੀਂ ਉਹ ਯੁੱਧ ਜਿੱਤੇ ਆ। ਅੱਜ ਮਾੜੀ ਕਿਸਮਤ ਵਾਲੇ ਉਹ ਜਿਹੜੇ ਮੋਦੀ ਉੱਤੇ ਬੈਠਾ ਹੈ, ਪੰਜਾਬ ਦਾ ਦੋਖੀ, ਕਿਸਾਨਾਂ ਦਾ ਦੋਖੀ, ਗਰੀਬਾਂ ਦਾ ਦੋਖੀ, ਅੱਜ ਅਸੀਂ ਉਸ ਨੂੰ ਮੂੰਹ ਮੋੜ ਕੇ ਦਿਖਾਉਣਾ ਹੈ। ਮੇਰੇ ਬੱਚਿਓ, ਮੇਰੇ ਭਰਾਵੋ, ਮੇਰੀਓ ਭੈਣੋ, ਅਸੀਂ ਉਸ ਵਕਤ ਅੰਗਰੇਜ਼ਾਂ ਨੂੰ ਕੱਢਣ ਦੀਆਂ ਲੜਾਈਆਂ ਸਾਡੇ ਵੱਡਿਆਂ ਨੇ ਲੜੀਆਂ, ਅਸੀਂ ਇੱਥੋਂ ਅੱਤਵਾਦ ਕੱਢ ਕੇ ਅਮਨ ਲਿਆਉਣ ਦੀਆਂ ਲੜਾਈਆਂ ਲੜੀਆਂ। ਅੱਜ ਤੁਹਾਡੇ ਮੋਢਿਆਂ ਤੇ ਹੈ। ਸਾਨੂੰ ਫਖਰ ਹੈ ਤੁਹਾਡੇ ਤੇ ਕਿ ਤੁਸੀਂ ਇਸ ਲੜਾਈ ਦੇ ਵਿੱਚ ਮੂੰਹ ਮੋੜੋਗੇ ਮੋਦੀ ਦਾ ਵੀ, ਤੇ ਆ ਜਿਹੜਾ ਮੋਦੀ ਦਾ ਚੇਲਾ ਜਾਂ ਛੋਟਾ ਬੈਠਾ ਇੱਥੇ ਆਪਣਾ ਆ ਜਿਹਦਾ ਕਹਿੰਦੇ ਸੀਐਮ ਇੱਥੋਂ ਦਾ, ਇਹ ਏਜੰਸੀਆਂ ਦੀ ਵਰਤੋਂ ਕਰਦੇ ਆ। ਮੈਂ ਉਸ ਵਕਤ ਕਿਹਾ ਸੀ, ਕਈ ਕੇਸ ਬਣਾਏ ਮੇਰੇ ਤੇ ਪ੍ਰਕਾਸ਼ ਸਿੰਘ ਬਾਦਲ ਨੇ। ਮੈਂ ਕਿਹਾ ਪ੍ਰਕਾਸ਼ ਸਿੰਘ ਬਾਦਲ ਕੇਸ ਬਣਾ ਸਕਦਾ ਜੇ ਹਿੰਮਤ ਹੈ, ਹੱਥ ਕੜੀਆਂ ਲਿਆ ਕਿਉਂ ਕੰਬਦੀਆਂ ਤੇਰੀਆਂ ਹੱਥ ਕੜੀਆਂ? ਭੱਠਲ ਨੇ ਕਦੇ ਚੂੜੀਆਂ ਨਹੀਂ ਪਹਿਨੀਆਂ, ਤੇਰੀਆਂ ਹੱਥ ਕੜੀਆਂ ਕੰਬ ਜਾਣਗੀਆਂ। ਇਹ ਉਹ ਜ਼ਿਲ੍ਹਾ ਹੈ ਸਾਡਾ ਸੰਗਰੂਰ ਦਾ।
ਤੁਸੀਂ ਅੱਜ ਗਰੀਬਾਂ ਦੀ ਰੋਟੀ ਤੇ ਛਾਪਾ ਮਾਰਿਆ। ਮਨਰੇਗਾ, ਮਹਾਤਮਾ ਗਾਂਧੀ ਜੀ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਝੁਕਾਇਆ, ਜਿੱਥੇ ਗਰੀਬਾਂ ਨੇ ਸਭ ਕੁਝ ਕੀਤਾ। ਮੈਨੂੰ ਮਾਣ ਹੈ ਅਸੀਂ ਉਸ ਕਾਂਗਰਸ ਪਾਰਟੀ ਦੇ ਹਾਂ। ਮੈਨੂੰ ਮਾਣ ਹੈ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਜਦੋਂ ਵੀ ਕਾਂਗਰਸ ਦੇ ਵੱਡੇ ਲੀਡਰ ਨੇ ਕੋਈ ਸੋਚਿਆ, ਗਰੀਬਾਂ ਵਾਸਤੇ ਸੋਚਿਆ, ਇੰਦਰਾ ਜੀ ਨੇ ਰਾਜੇ ਮਹਾਰਾਜਿਆਂ ਦੇ ਪ੍ਰੀਵੀ ਪਰਸ ਬੰਦ ਕਰਕੇ ਗਰੀਬਾਂ ਦੀਆਂ ਸਕੀਮਾਂ ਲਾਗੂ ਕੀਤੀਆਂ ਸੀ। ਰਾਜੀਵ ਜੀ ਆਏ, ਮੇਰਾ ਖਿਆਲ ਪਹਿਲੇ ਪੀਐਮ ਹੋਣੇ ਆ ਜਿਨ੍ਹਾਂ ਨੇ ਸਾਰਿਆਂ ਥਾਵਾਂ ਤੇ ਸਰਪੰਚਾਂ ਨੂੰ ਚਿੱਠੀਆਂ ਲਿਖੀਆਂ ਕਿ ਪੈਸਾ ਪੂਰਾ ਪਹੁੰਚਦਾ ਕਿ ਨਹੀਂ ਪਹੁੰਚਦਾ। ਜਦੋਂ ਪਤਾ ਲੱਗਿਆ ਕਿ ਚੌਥਾ ਹਿੱਸਾ ਹੀ ਮਸਾਂ ਪਹੁੰਚਦਾ ਹੈ, ਤਾਂ ਉਸ ਵਕਤ ਉਹਨਾਂ ਨੇ 73ਵੀਂ ਸਾਡੀ ਅਮੈਂਡਮੈਂਟ ਲਿਆ ਕੇ ਪੰਚਾਇਤੀ ਰਾਜ ਦਾ ਗਠਨ ਕਰਕੇ ਲੋਕਾਂ ਨੂੰ ਤਾਕਤ ਦੇਣ ਦੀ ਗੱਲ ਕੀਤੀ। ਸੋਨੀਆ ਜੀ ਆਏ, ਉਹਨਾਂ ਨੇ ਲੇਡੀਜ਼ ਨੂੰ 33% ਵਾਸਤੇ ਲੋਕ ਸਭਾ 'ਚ ਪਾਸ ਕੀਤਾ, ਇਹਨਾਂ ਨੇ ਰਾਜ ਸਭਾ 'ਚ ਨਹੀਂ ਪਾਸ ਹੋਣ ਦਿੱਤਾ। ਆ ਰਾਹੁਲ ਜੀ ਆਏ, ਰਾਹੁਲ ਜੀ ਨੇ ਕਿਹਾ ਉਦੋਂ ਮੈਂ ਸੱਤਾ ਪਾਰਟੀ ਦੀ ਸਾਂਭੂਗਾ ਜਦੋਂ ਆ ਜਿਹੜੇ ਮਨਰੇਗਾ ਦੇ ਵਿੱਚ ਗਰੀਬ ਮਜ਼ਦੂਰ ਹੈ ਇਹਨਾਂ ਨੂੰ ਰੁਜ਼ਗਾਰ ਮਿਲ ਸਕੂਗਾ। ਅੱਜ ਇੱਕ ਪਾਸੇ ਤਾਂ ਕਾਂਗਰਸ ਪਾਰਟੀ ਜਿਹੜੀ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਡੀ ਖੜੀ ਹੈ ਗਰੀਬ ਦੇ ਹੱਕ ਵਾਸਤੇ, ਲੋਕਾਂ ਦੇ ਹੱਕ ਵਾਸਤੇ ਤੇ ਆਪਣੀ ਜਾਨ ਤਲੀ ਤੇ ਧਰ ਕੇ ਲੜਨ ਵਾਸਤੇ ਆਈ ਹੋਈ ਹੈ। ਇੱਕ ਪਾਸੇ ਲਟੇਰਿਆਂ ਦਾ ਟੱਬਰ, ਉਹ ਉੱਪਰਲੀਆਂ ਏਜੰਸੀਆਂ ਵਰਤੀ ਜਾਂਦਾ ਹੈ, ਇਹ ਥੱਲੇ ਵਾਲੀਆਂ ਏਜੰਸੀਆਂ ਵਰਤੀ ਜਾਂਦੇ ਆ। ਕਦੇ ਤਾਂ ਸਰਦਾਰ ਸ਼ਹੀਦ ਆਜਮ ਭਗਤ ਸਿੰਘ ਦੀ ਪੱਗ ਟੌਰੇ ਵਾਲੀ ਬੰਨ੍ਹ ਲੈਂਦੇ ਆ, ਕਦੇ ਫਿਰ ਲਾਹ ਲੈਂਦੇ ਆ ਕਿਉਂਕਿ ਦਿੱਲੀ ਵਾਲਿਆਂ ਤੋਂ ਡਰਦੇ ਆ, ਦਿੱਲੀ ਵਾਲੇ ਮਗਰ ਪੈ ਜਾਣਗੇ। ਓਏ ਕਿਉਂ ਡਰਦਾ ਭਾਈ ਦਿੱਲੀ ਵਾਲਿਆ? ਦਿੱਲੀ ਦੇ ਲੋਕਾਂ ਨੇ ਉੱਥੋਂ ਭਜਾਏ ਵੇ ਐ, ਉੱਥੋਂ ਭਜਾਏ ਵੇ ਨੇ ਸਾਰੇ ਦਿੱਲੀ ਚੋਂ ਕੱਢ ਕੇ, ਲੁੱਟ ਪੱਟ ਕੇ ਆ ਗਏ, ਹੁਣ ਇੱਥੇ ਲੁੱਟਣ ਪੱਟਣ ਆਏ ਨੇ। ਜੇ ਤੂੰ ਨਹੀਂ ਕੱਢ ਸਕਦਾ, ਆ ਰਹਿ ਗਏ 4-6 ਮਹੀਨੇ, ਸਾਡੇ ਪੰਜਾਬ ਦੀ ਜਨਤਾ ਇੱਥੋਂ ਸਫਾਇਆ ਕਰਕੇ ਤੋਰੇਗੀ। aam adami party ਦੇ ਲੋਕਾਂ ਦਾ ਲਹੂ ਪੀਂਦੀ ਹੈ। ਸੋ ਮੇਰੇ ਮਨਰੇਗਾ ਦੇ ਭੈਣੋ ਤੇ ਭਰਾਵੋ, ਤੁਹਾਡਾ ਰੁਜ਼ਗਾਰ ਨਹੀਂ ਬੰਦ ਹੋਣ ਦਿੰਦੇ, ਇੱਧਰਲੀ ਇੱਧਰ ਹੋ ਜਾਵੇ, ਤੁਹਾਡੀਆਂ ਰੋਟੀਆਂ ਤੁਹਾਡੇ ਚੁੱਲ੍ਹੇ ਨਹੀਂ ਬੁਝਣ ਦਿੰਦੇ। ਅਸੀਂ ਡਟ ਕੇ ਸਾਰੀ ਕਾਂਗਰਸ ਪਾਰਟੀ ਇੱਕ ਮੁੱਠ ਹੈ ਤੇ ਇੱਕ ਜੁੱਟ ਹੈ। ਆ ਵਿਜੇਂਦਰ ਸਿੰਗਲੇ ਨੇ, ਮਾਣ ਹੈ ਮੈਨੂੰ, ਇਹਦੇ ਪਿਤਾ ਜੀ ਦੇ ਨਾਲ ਵੀ ਮੈਂ ਕੰਮ ਕੀਤਾ ਹੈ। ਇਹਨੇ ਬਾਕਾਇਦਾ ਬਰਨਾਲਾ ਸਾਡੀ ਝੋਲੀ 'ਚ ਪਾ ਕੇ ਮਾਨ ਸਾਹਿਬ ਤੁਹਾਨੂੰ ਉੱਥੇ ਦਿਖਾਤਾ ਕਿ ਆ ਸ਼ੀਸ਼ਾ ਆਹ ਦੇਖ ਲਓ, ਇਹ ਅੱਗੇ ਆਉਣ ਵਾਲਾ ਹੈਗਾ। ਇਸੇ ਤਰ੍ਹਾਂ ਨਾਲ ਅਸੀਂ ਆਹ ਸ਼ੀਸ਼ਾ ਸਾਰੀ ਕਾਂਗਰਸ ਦਿਖਾਵਾਂਗੇ। ਰਾਜਾ ਵੜਿੰਗ ਤੁਸੀਂ ਅਗਵਾਈ ਕਰ ਰਹੇ ਹੋ, ਰੰਧਾਵਾ ਜੀ ਬੇਟਾ ਤੁਸੀਂ ਅਗਵਾਈ ਕਰ ਰਹੇ ਹੋ, ਸਾਰੀ ਕਾਂਗਰਸ ਅਗਵਾਈ ਕਰ ਰਹੀ ਹੈ। ਸਾਡੀਆਂ ਥਾਪੜੇ ਤੁਹਾਡੇ ਤੇ ਹੈ, ਕਿਉਂਕਿ ਨੌਜਵਾਨ ਜਿਹੜਾ ਸਾਡਾ ਅੱਗੇ ਆਵੇ, ਸਾਡੇ ਸਮਝ ਦੇ ਨਾਲ ਇੱਕ ਮੁੱਠ ਤੇ ਇਕਜੁੱਟ ਹੋ ਕੇ ਪ੍ਰਣ ਕਰ ਲਓ ਕਿ ਇੱਥੇ ਸਫਾਇਆ ਕਰਕੇ ਇਹਨਾਂ ਪਾਰਟੀਆਂ ਜਿਹੜੀਆਂ ਗਰੀਬਾਂ ਦੀ ਰੋਟੀ ਖੋਹਦੀਆਂ ਉਹਨਾਂ ਨੂੰ ਘਰੇ ਬਿਠਾਵਾਂਗੇ, ਗਰੀਬਾਂ ਦੇ ਚੁੱਲ੍ਹਿਆਂ ਨੂੰ ਅਸੀਂ ਬਾਕਾਇਦਾ ਦੁਬਾਰਾ ਜਲਣ ਲਾਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਖਿਮਾ ਦੀ ਜਾਚਕ ਹਾਂ। Thank you very much.